ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਮੋਬਾਈਲ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵਹਿੜਾਂ ਦਿਖਾਵਾਂਗੇ ਗੱਭਣ, ਇੱਕ ਸੂਣ ਦੇ ਬਿਲਕੁਲ ਨਜ਼ਦੀਕ ਹੈ, ਇੱਕ ਥੋੜਾ ਜਿਹਾ ਜ਼ਿਆਦਾ ਸਮਾਂ ਲੈਂਦੀ ਹੈ। ਡਿਟੇਲ ਆਪਾਂ ਵੀਰ ਤੋਂ ਪੁੱਛਦੇ ਹਾਂ, ਆਓ ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਐਡਰੈਸ ਦੱਸੋ ਜੀ ਆਪਣਾ
ਨਾਮ ਪਿੰਡ ਚੰਨਵਾਲ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਆਪਣਾ ਜੀ।
ਮੋਬਾਈਲ ਨੰਬਰ 9815549100 ਜੀ।
9815549100।
ਹਾਂਜੀ।
ਜਿਹੜੀ ਪਹਿਲੇ ਨੰਬਰ ਤੇ ਵਹਿੜ ਦੇਖੀ ਨੇ ਪਿਓਰ HF ਆਪਾਂ ਹਨਾ, ਸੂਆ ਕਿਹੜਾ ਸੂੰਦੀ ਆ ਬਾਈ ਜੀ?
ਹਾਂਜੀ ਹਾਂਜੀ। ਸੂਆ ਦੂਜਾ ਸੂੰਦੀ ਹੈ।
ਦੂਜਾ ਸੂਆ। ਤੇ ਕੰਨ ਦੇ ਵਿੱਚ ਇਹਦੇ 358 ਨੰਬਰ ਦਾ ਟੈਗ ਲੱਗਿਆ ਵਾ, ਕਿਸੇ ਫਾਰਮ ਚੋਂ ਇਹ ਲੋਕਲ ਆਈ ਆ?
ਫਾਰਮ ਚੋਂ ਲਈ।
ਠੀਕ ਹੈ, ਬਾਵਾ ਮੰਨ ਕੇ ਚਲੋ ਜਿਵੇਂ 358 ਸੀਰੀਅਲ ਦਾ ਟੈਗ ਲੱਗਿਆ ਵਾ, ਲਗਭਗ ਹੋਊ 100 150 ਗਾਂ ਦਾ ਫਾਰਮ।
ਹਾਂਜੀ। ਹੈਗਾ ਸੀਗਾ ਫਾਰਮ, ਹਾਂ ਗਾਈਆਂ ਬਹੁਤ ਬੰਦੇ ਕੋਲ ਬਹੁਤ ਜ਼ਿਆਦਾ।
ਠੀਕ ਹੈ, ਦੰਦੋ ਜਵਾਨ?
ਦੰਦੋਂ ਵੀਰੇ ਜਵਾਨ ਆ, ਮੈਂ ਦੇਖੀ ਨਹੀਂ, ਆਪਾਂ ਮੈਂ ਕਹਿੰਦੀ ਜਵਾਨ ਹੀ ਹੋਊਗੀ, ਦੂਜਾ ਸੂਆ ਗਾ।
ਠੀਕ ਹੈ, ਦੂਜਾ ਸੂਆ ਜੈਨੂਅਨ, ਕੱਦ ਕਾਠ ਤੇ ਸ਼ਾਈਨਿੰਗ ਵਗੈਰਾ ਬਹੁਤ ਆ। ਇਹਦੇ ਕਿਹੜਾ ਸੀਮਨ ਲੱਗਿਆ ਪੁੱਛਿਆ ਜਾਂ ਆਪਾਂ ਕੁਝ ਪੁੱਛਿਆ ਹੀ ਨਹੀਂ?
ਇਹਦਾ ਕੁਛ ਨਹੀਂ।
ਤੇ ਬਾਈ ਜੀ ਦਿਨ ਕਿੰਨੇ ਕੁ ਬਾਕੀ ਪਿਆ ਸੂਣ ਤੇ ਇਹਦੇ?
ਦਿਨ ਵੀਰੇ ਇੱਕ ਹਫ਼ਤਾ ਪਿਆ ਪੂਰਾ, ਸਹੀ ਗੱਲ ਇਹਦਾ।
ਇੱਕ ਹਫ਼ਤਾ ਸੂਣ ਚ ਬਾਕੀ ਪਿਆ।
ਹਾਂਜੀ।
ਤੇ ਕਿਹੜਾ ਸੀਮਨ ਲੱਗਿਆ ਵਾ ਅੱਗੇ?
ਹੰਟਰ ਦਾ ਸੀਮਨ ਦੱਸਿਆ ਸੀ ਉਹਨਾਂ ਨੇ ਜੀ ਹਾਂਜੀ ਹਾਂ।
ਠੀਕ ਹੈ, LDF ਵਾਲਾ ਦਾ। ਸੋ ਲਕਸ਼ਮੀ ਡੇਅਰੀ ਫਾਰਮ ਵਾਲਾ ਜਿਹੜਾ ਹੰਟਰ ਸਾਹਣ ਹੈਗਾ, ਜਿਹਦੀ ਮਾਂ ਦਾ ਰਿਕਾਰਡ 70 75 ਕਿਲੋ ਮੇਲੇ ਦੇ ਉੱਤੇ PDF ਦੇ ਚਵਾਈ ਕੀਤੀ ਵੀ ਆ, ਉਹ ਸਾਹਣ ਤੋਂ ਗੱਭਣ ਹੈਗੀ ਤੇ ਹਫ਼ਤਾ ਬਾਕੀ ਪਿਆ ਹਨਾ
ਇੱਕ ਹਫ਼ਤਾ ਪੂਰਾ ਬਾਕੀ ਹੈ। 28 29 ਕਿੱਲੋ ਦੁੱਧ ਦਿੱਤਾ ਮੈਂ ਤਾਂ ਪਲੂਣ ਦਾ ਜੀ।
ਪਲੂਣ ਦਾ ਪਹਿਲੇ ਸੂਏ।
ਹਾਂਜੀ ਹਾਂ, ਪਲੂਣ
ਤੇ ਐਤਕੀ ਆਪਾਂ ਅੰਦਾਜ਼ਾ ਲਾਈਏ ਰਾਜੀ ਪਾਲ ਪੂਲ ਬਹੁਤ ਗਈ।
ਐਤਕੀ ਸਵੀ ਵੀ ਬਹੁਤ ਆ, 30 ਕੁ ਲੀਟਰ ਦੀ ਕਪੈਸਿਟੀ ਹੈਗੀ ਹੈ, ਦੇ ਦੂ 30 ਲੀਟਰ ਦੁੱਧ।
ਠੀਕ ਹੈ, ਬਾਕੀ ਮੌਸਮ ਗਰਮੀ ਦਾ ਹਨਾ, ਵੀ ਚੰਗੀ ਕੇਅਰ ਕਰ ਲਓ, 30 ਲੀਟਰ ਨਹੀਂ 28 ਦਾ ਮੰਨ ਕੇ ਚਲੋ ਹੈਗੀ ਆ।
ਬਾਕੀ ਹਾਂ ਜੀ, ਮੌਸਮ ਤੇ ਹਾਂ, ਇਹ ਤਾਂ ਦੇਊਗੀ 28 ਤਾਂ ਪੱਕਾ।
ਤੋਰੀ ਵੀਰੇ ਬਾਹਰ ਨੂੰ ਉਹਨੂੰ। ਸੋ ਥੱਲੇ ਮਿਲਕ ਵੇਨ ਵਗੈਰਾ ਦੇਖੋ, ਜਿਵੇਂ ਕਿਆ ਬਾਤ ਆ, ਰੇਲ ਦੀ ਲੀਹ ਵਰਗੀ ਮੋਟੀ ਜਾਂਦੀ ਆ। ਤੇ ਥਣਾਂ 'ਚ ਸਪੇਸ ਦੇਖੋ, ਚਾਹੇ ਮਸ਼ੀਨੀ ਚਵਾਈ ਕਰ ਲੈ ਚਾਹੇ ਹੱਥੀਂ, ਤੋਰੀ ਬਾਹਰ ਨੂੰ ਨਹੀਂ। ਸੋ ਵੀਰੋ ਕੱਦ ਕਾਠ ਵਗੈਰਾ ਦੇਖੋ ਬੈਠ ਦਾ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ, ਚੰਗੀ ਜਿੰਦ ਜਾਨ ਵਾਲੀ ਰਾਜੀ ਸੰਮੀ ਪਲੀ ਵੀ। ਤੇ ਬਰੀਡਿੰਗ ਵਗੈਰਾ ਦੇਖੋ, ਬਲੱਡ ਦੇ ਵਿੱਚ ਬੈਠ ਪੈਂਦੀ ਆ, ਜਿਵੇਂ ਇਹਨੂੰ ਨਵਾਂ ਹਣ ਖੂਨ ਕਹਿ ਦਿੰਦੇ ਆ ਉਸ ਟਾਈਪ ਦਾ। ਤੇ ਇਹ ਖੁੱਲੀ ਫਿਰਦੀ ਆਈ ਵੀ ਆ, ਤਾਂਹੀਓ ਦੇਖੋ ਮੋਹਰੀ ਦੀ ਕਣਕਾਣ ਜੀ ਕਰਦੀ ਆ। ਤੇ ਸ਼ਾਈਨੀ ਵਗੈਰਾ ਤੇ ਕੱਦ ਕਾਠ ਵਗੈਰਾ ਪੂਰਾ ਫੁੱਲ ਆ, ਓਕੇ ਆ ਜਮਾ। ਤੇ ਬਾਈ ਜੀ ਮੁੱਲ ਆਪਾਂ ਇਹਦਾ ਕੀ ਰੱਖਿਆ ਜੀ?
ਮੁੱਲ ਇਹਦਾ ਫੋਨ ਤੇ ਹੋਊਗਾ ਜੀ, ਬਿਲਕੁਲ ਜਾਇਜ਼ ਹੋਊ।
ਜਾਇਜ਼ ਉਹ ਚੀਜ਼ ਦੇ ਹਿਸਾਬ ਨਾਲ ਤੇ ਹੱਕ ਕੇ ਆਏ ਨੂੰ ਕਰਦੀ ਮਾੜਾ ਜਿਹਾ। ਤੇ ਕੱਦ ਕਾਠ ਪੂਰਾ ਫੁੱਲ ਹੋ ਕੇ, ਕਿਸੇ ਗੱਲੋਂ ਛੋਟੀ ਨਹੀਂ, ਫਾਰਮ ਵਾਲੀ ਬੈੜ ਹੈਗੀ, ਚੰਗੀ ਬਰੀਡ ਤਿਆਰ ਕਰਨੇ, ਰੇਟ ਜਾਇਜ਼ ਹੋ ਚੀਜ਼ ਦੇ ਹਿਸਾਬ ਨਾਲ।
ਕੱਦ ਤਾਂ ਫੁੱਲ ਸਾਈਜ਼, ਬਿਲਕੁਲ ਜਾਇਜ਼ ਹੈ।
ਠੀਕ ਹੈ, ਅੱਗੇ 2 ਨੰਬਰ ਜਿਹੜੀ ਵੈੜ ਦੀ ਗੱਲ ਕਰੀਏ ਆਪਾਂ,
ਇਹਦੇ ਬਾਈ ਪਏ ਆ 13 ਦਿਨ, 12 13 ਦਿਨ ਪਏ ਹੈਗੇ।
ਮੇਰੇ ਹਿਸਾਬ ਨਾਲ 20 ਦਿਨ ਤੇ ਲਗਭਗ ਜਾ ਸਕਦੀ ਹੈ।
ਨਹੀਂ ਨਹੀਂ, 20 ਦਿਨ ਨਹੀਂ ਲੈਂਦੀ, ਲਿਖੇ ਹੋਏ।
ਠੀਕ ਹੈ, 15 ਇੱਕ ਦੋ ਦਿਨ ਉੱਪਰ ਥੱਲੇ ਕਰ ਸਕਦੀ ਹੈ ਹਨਾ।
ਹਾਂ, ਇੱਕ ਦੋ ਦਿਨ ਕਰ ਸਕਦੀ ਹੈ, ਬਾਹਲੇ ਨਹੀਂ ਹੈਗੇ।
ਕਿਹੜਾ ਸੂਆ ਸੂੰਦੀ ਹੈ ਜੀ?
ਸੂਆ ਇਹ ਦੂਜਾ ਸੂਆ,
ਠੀਕ ਹੈ, ਤੇ ਪਿਛਲੇ ਸੂਏ ਦਾ ਰਿਕਾਰਡ ਇਹਦਾ ਕੋਈ?
ਪਿਛਲੇ 26 ਹੈ, 26 ਕਿਲੋ
26 ਕਿੱਲੋ। ਤੇ ਝੋਲੀ ਝਾਲੀ ਖੈਰ ਬਹੁਤ ਚੰਗੀ ਹੈ ਹਨਾ।
ਚੰਗੀ ਹੈ ਪੂਰੀ ਫੁੱਲ ਤਿਆਰੀ ਹੁਣ ਕਰਨ ਲੱਗੀ ਹੈ।
ਤੇ ਮਿਲਕ ਵੇਨ ਵਗੈਰਾ ਦੇਖੋ, ਸੋਹਣੀ ਸਾਫ ਸੁਥਰੀ ਚੰਗੀ ਮਿਲਕ ਵੇਨ ਆ, ਰਾਜੀ ਸਮੀ ਪੜੀ ਵੀ ਬਹੁਤ ਜ਼ਿਆਦਾ ਹੈਗੀ।
ਹਾਂ,
ਤੇ
ਸਾਊ ਸੀਲ ਹੈ ਪੂਰੀ, ਜਿਵੇਂ ਮਰਜ਼ੀ ਹੱਥ ਫੇਰੀ ਜਾਓ, ਕੁਛ ਨਹੀਂ ਕਹਿੰਦੀ, ਧੱਕਾ ਨਹੀਂ ਕਹਿਣਾ।
ਠੀਕ ਠੀਕ ਹੈ, ਤੇ ਇਹਦਾ ਮੁੱਲ ਵਾਲੀ ਕੀ ਰਹੂਗਾ?
ਇਹਦਾ ਵੀ ਫੋਨ ਤੇ ਹੋਊਗਾ, ਸਾਰੀਆਂ ਦਾ ਫੋਨ ਤੇ ਕਰਾਂਗੇ ਮੁੱਲ ਆਪਾਂ। ਹੋਊ ਜਾਇਜ਼।
ਧੋਰੀ ਵਾਰ ਨੂੰ। ਸੋ ਵੀਰੋ, ਕੱਦ ਕਾਠ ਵਗੈਰਾ ਦੇਖੋ, ਜਿਹੜੀ ਦੂਜੇ ਨੰਬਰ ਤੇ ਆਪਾਂ ਬੈਠ ਦਿਖਾਉਂਦੀ ਪਈ ਆ, ਤੇ ਇਹਦੇ ਲਗਭਗ 12-14 ਦਿਨ ਬਾਕੀ ਪਏ ਮੰਨ ਸਕਦੇ, 15 ਦਿਨ ਮੰਨ ਕੇ ਚੱਲੋ ਵੀ 15 ਦਿਨ ਸੂਣ ਚ ਬਾਕੀ ਹੈ।
12 ਕੁ ਦਿਨ
ਸ਼ਾਈਨਿੰਗ ਵਗੈਰਾ ਬਹੁਤ ਆ ਤੇ ਵੱਡੀ ਬੁੱਢੀ ਬਹੁਤ ਆ ਤੇ ਗੁਲਾਬੀ ਗੁਲਾਬੀ ਹਵਾਨਾ ਕਰਮ ਵਾਲੇ ਦਾ, ਨਾੜਾ ਵਗੈਰਾ ਦੇਖੋ ਬਹੁਤ ਚੰਗੀਆਂ ਤੇ ਬਾਕੀ ਸਾਈਜ਼ ਵਗੈਰਾ ਤੇ ਬਿਊਟੀ ਵਗੈਰਾ ਦੇਖੋ, ਜਿਵੇਂ ਪਿਓਰ HF breed ਦੇ ਵਿੱਚ ਦੂਜਾ ਸੂਆ ਸੂਣ ਨੂੰ ਟਾਈਮ ਅਜੇ ਬਾਕੀ ਪਿਆ। ਪਲੂਣ ਦਾ 26 ਲੀਟਰ ਦਾ ਰਿਕਾਰਡ ਮਾਲਕਾਂ ਨੇ ਦੱਸਿਆ ਵੀ ਇਹਨੇ ਪਾਇਆਗਾ। ਤੇ ਇਸ ਵਾਰ ਅੰਦਾਜ਼ਾ ਜਿਹਾ ਲਾ ਕੇ ਚੱਲੇ ਵੀਰ ਬੰਦਾ ਇਹ ਤੋਂ ਵੀ ਕਿੰਨਾ ਦੁੱਧ ਮੰਨ ਕੇ ਬੰਦਾ ਪੈਸੇ ਲਾਵੇ ਇਹਦੇ ਉੱਪਰ?
28 ਕਿੱਲੋ ਲੈ ਜੀ, 28 ਲੀਟਰ।
ਠੀਕ ਹੈ,
ਆਪਾਂ ਬਾਹਲਾ ਤਾਂ ਨਹੀਂ ਕਰ ਸਕਦੇ, ਆਪਾਂ ਆਪਣਾ ਕੀ ਫਾਇਦਾ ਹਨਾ।
ਇਹਦਾ ਟੀਕਾ ਵਗੈਰਾ ਤਾਂ ਨਹੀਂ ਪੁੱਛਿਆ ਕੋਈ?
ਨਹੀਂ, ਇਹਦਾ ਕੋਈ ਨਹੀਂ ਪੁੱਛਿਆ ਤੈਨੂੰ ਕੀ ਫਾਇਦਾ।
ਤੇ ਨੰਬਰ ਬੋਲ ਜੀ ਦੁਬਾਰੇ ਆਪਣਾ।
ਨੰਬਰ 9815549100 ਜੀ।
ਸੋ ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ, ਜਲਦ ਮਿਲਦੇ ਹਾਂ ਕਿਸੇ।